ਸ਼੍ਰੀ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸਜ਼ਾ ਦੇ ਤਹਿਤ ਸੇਵਾ ਨਿਭਾ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਤੇ ਇੱਕ ਖਾਲਿਸਤਾਨੀ ਸੰਗਠਨ ਨਾਲ ਸੰਬੰਧ ਰੱਖਣ ਵਾਲੇ ਨਾਰਾਇਣ ਸਿੰਘ ਚੌੜਾ ਵੱਲੋਂ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਉਹ ਬਾਲ-ਬਾਲ ਬਚ ਗਏ ਸੀ। ਸੋ ਆਪਾਂ ਗੱਲਬਾਤ ਕਰਦੇ ਹਾਂ, ਸ਼ਿਵ ਸੈਨਾ ਹਿੰਦ ਇਸ ਬਾਰੇ ਕੀ ਸੋਚਦੀ ਹੈ?
ਜੈ ਸ਼੍ਰੀ ਰਾਮ ਜੀ। ਜਿਵੇਂ ਕਿ ਕੱਲ ਆਪਣੇ ਜੋ ਕਿ ਸੁਖਬੀਰ ਸਿੰਘ ਬਾਦਲ ਨੂੰ ਜੋ ਉਹਨਾਂ ਨੂੰ ਸਜ਼ਾ ਮਿਲੀ ਸੀ ਅਕਾਲ ਤਖਤ ਤੋਂ, ਉਹ ਆਪਦੀ ਸਜ਼ਾ ਦੇ ਤਹਿਤ ਤੇ ਆਪਦੇ ਟਾਈਮ ਤੇ ਪਹੁੰਚ ਗਏ ਸੀ, ਪਰ ਕੁਝ ਟਾਈਮ ਬਾਅਦ ਕੁਝ ਅੱਤਵਾਦੀ ਸ਼ਖਸ ਨੇ ਉਹਨਾਂ ਦੇ ਉੱਤੇ ਇੱਕ ਹਮਲਾ ਕਰ ਦਿੱਤਾ ਗਿਆ ਉਹ। ਪਰ ਜੋ ਇਹ ਹਮਲਾ ਸੁਖਬੀਰ ਬਾਦਲ ਤੇ ਨਹੀਂ ਸੀ, ਇਹ ਸੋਚੀ ਸਮਝੀ ਸਮਝੀ ਇੱਕ ਅਕਾਲ ਤਖਤ ਦੇ ਉੱਤੇ ਸੀ, ਕਿਉਂਕਿ ਇਹ ਖਾਲਿਸਤਾਨੀ ਮੂਵਮੈਂਟ ਨਾਲ ਪਹਿਲਾਂ ਵੀ ਇਹ ਬੰਦਾ ਜੁੜਿਆ ਹੋਇਆ ਸੀ। ਲੰਬੇ ਟਾਈਮ ਤੋਂ ਇਹ ਖਾਲਿਸਤਾਨ ਦੀ ਮੂਵਮੈਂਟ ਚਲਾ ਰਹੇ ਸੀ, ਪਰ ਸਰਕਾਰ ਦੁਆਰਾ ਇਸ ਨੂੰ ਰੋਕਿਆ ਨਹੀਂ ਗਿਆ ਕਦੇ ਵੀ। ਪਰ ਉਹਨੂੰ ਪਹਿਲਾਂ ਵੀ ਇਹਨਾਂ ਨੂੰ ਸਜ਼ਾ ਹੋਈ ਸੀ, ਜਿਸ ਦੇ ਕਾਰਨ ਇਹ 18 ਦੇ ਵਿੱਚ ਆ ਕੇ ਲਗਾਤਾਰ ਇਹੀ ਮਿਸ਼ਨ ਬਣਾ ਰਿਹਾ ਸੀ ਕਿ ਇੱਕ ਲੀਡਰ ਨੂੰ ਇਹਨੇ ਅਕਾਲੀ ਦਲ ਪਰਿਵਾਰ ਨੂੰ ਮਾਰਨ ਦੇ ਬਾਰੇ ਇਹਨਾਂ ਦਾ ਪੂਰਾ ਵਿਚਾਰ ਬਣਾ ਰੱਖਿਆ ਸੀ।
ਤੇ ਕੀ ਕਿਸ ਤਰ੍ਹਾਂ ਦਾ ਸੋਚਦੇ ਹੋ ਜੀ, ਸ਼ਿਵ ਸੈਨਾ ਹਿੰਦ ਕਿਸ ਤਰ੍ਹਾਂ ਦਾ ਸੋਚਦੀ ਹੈ ਕਿ ਪੰਜਾਬ ਦੇ ਅੰਦਰ ਇਹ ਆਉਣ ਵਾਲੀ ਯਾਨੀ ਕਿ ਸਮਾਂ ਹੈ ਉਹ ਮਾੜਾ ਹੋਣਾ ਹੈ ਕਿ ਕੀ ਹੈ?
ਜੋ ਕਿ ਦੇਖੋ, ਇਹ ਹਮਲਾ ਸੁਖਬੀਰ ਬਾਦਲ ਤੇ ਨਹੀਂ ਸੀ, ਇਹ ਦਰਬਾਰ ਸਾਹਿਬ ਤੇ ਹਮਲਾ ਸੀ। ਇਸ ਨੂੰ ਦੇਖਦੇ ਹੋਏ ਕਿ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਖਰਾਬ ਹੋ ਚੁੱਕਿਆ ਹੈ, ਜਿਵੇਂ ਕਿ ਆਪਣਾ ਦੇਖੀ ਜਾਂਦੇ ਕਿ ਆਪਣੇ ਬਾਰਡਰਾਂ ਦੇ ਉੱਤੇ ਜੋ ਮੁਸਲਮਾਨ ਸਟੇਟਾਂ ਬੰਗਲਾਦੇਸ਼, ਪਾਕਿਸਤਾਨ ਦੁਆਰਾ ਜੋ ਹਾਲਾਤ ਬਣਾਏ ਜਾ ਰਹੇ ਹਨ, ਉਹ ਪੰਜਾਬ ਦੇ ਲਈ, ਬਾਰਡਰ ਦੇ ਲਈ ਬਹੁਤ ਘਾਤਕ ਬਣ ਚੁੱਕਿਆ ਹੈ। ਅਸੀਂ ਚਾਹੁੰਦੇ ਹਾਂ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ ਇਸ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਲੋਕਾਂ ਦੇ ਉੱਤੇ ਲਗਾਮ ਲਗਾਈ ਜਾਵੇ ਤੇ ਇਹਨਾਂ ਏਜੰਸੀਆਂ ਦੇ ਬੰਦਿਆਂ ਨੂੰ ਫੜਿਆ ਜਾਵੇ।
ਤੇ ਇੱਕ ਜੋਸ਼ੀ ਜੀ, ਬੰਗਲਾਦੇਸ਼ ਦੇ ਅੰਦਰ ਜਿਹੜੇ ਹਿੰਦੂ ਹੈ, ਮੰਦਰਾਂ ਤੇ ਵੀ ਅਟੈਕ ਹੋ ਰਿਹਾ ਹੈ, ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਜਾ ਰਿਹਾ ਹੈ, ਤੇ ਇਸ ਬਾਰੇ ਕੀ ਸੋਚਦੀ ਹੈ ਸ਼ਿਵ ਸੈਨਾ?
ਸ਼ਿਵ ਸੈਨਾ ਇਸ ਦੇ ਬਾਰੇ ਬਹੁਤ ਦੁੱਖ ਦੀ ਗੱਲ ਹੈ ਕਿ ਇੱਕ ਮੁਸਲਮਾਨ ਕੰਟਰੀ ਦੇ ਜਿਵੇਂ ਆਪਣੇ ਲੋਕ ਮੁਸਲਮਾਨ ਦੇ ਇੱਥੇ ਰਹਿ ਰਹੇ ਆ, ਅਸੀਂ ਉਹਨਾਂ ਦੀ ਪੂਰੀ ਹਿਫਾਜ਼ਤ ਕਰਦੇ ਹਾਂ, ਪਰ ਉੱਥੋਂ ਦੇ ਲੋਕ ਸਾਡੇ ਹੀ ਮੰਦਰ, ਸਾਡੇ ਹੀ ਹਿੰਦੂ ਲੋਕਾਂ ਨੂੰ ਸ਼ਰੇਆਮ ਮਾਰੇ ਜਾ ਰਹੇ ਆ ਤੇ ਉਹਨਾਂ ਨਾਲ ਅਤਿਆਚਾਰ ਕੀਤਾ ਜਾ ਰਿਹਾ। ਅਸੀਂ ਪ੍ਰਸ਼ਾਸਨ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਪ੍ਰਸ਼ਾਸਨ ਕਰ ਇੱਛਾ ਜਤਾਉਂਦੇ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੇ ਕੰਟਰੀਆਂ ਦੇ ਨਾਲ ਰਲ ਕੇ ਇਹਨਾਂ ਤੇ ਜੋ ਵੀ ਕਾਰਵਾਈ ਬਣਦੀ ਹੈ ਉਹਨਾਂ ਤੇ ਕੀਤੀ ਜਾਵੇ।
ਜੋਸ਼ੀ ਜੀ, ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਤੇ ਅਟੈਕ ਹੋਇਆ, ਉਸ ਤੋਂ ਬਾਅਦ ਖਾਲਿਸਤਾਨ ਦਾ ਯਾਨੀ ਕਿ ਲਿਬਰੇਸ਼ਨ ਫੋਰਸ ਦਾ ਨਾਮ ਕਾਫੀ ਯਾਨੀ ਕਿ ਸਾਹਮਣੇ ਆਇਆ ਹੈ, ਤੇ ਵਿਚਾਲੇ ਇਹ ਵੀ ਗੱਲ ਚੱਲੀ ਸੀ ਕਿ ਵੀ ਇਹ ਯਾਨੀ ਕਿ ਸਿੰਪਥੀ ਲੈਣ ਲਈ ਸੁਖਬੀਰ ਸਿੰਘ ਬਾਦਲ ਨੇ ਅਟੈਕ ਕਰਵਾਇਆ ਹੈ। ਕੀ ਇਸ ਗੱਲ ਦੇ ਅੰਦਰ ਸੱਚਾਈ ਹੋ ਸਕਦੀ ਹੈ ਕਿ ਵੀ ਇਹ ਸਿੰਪਥੀ ਲੈਣ ਵਾਸਤੇ ਕੀਤਾ ਹੋਵੇ ਜਾਂ ਕੀ ਹੈ?
ਦੇਖੋ ਜੀ, ਜੇ ਸਿੰਪਥੀ ਲੈਣੀ ਹੁੰਦੀ ਤਾਂ ਫਿਰ ਸਰਕਾਰ ਨੂੰ ਜਾਂ ਬਾਦਲ ਪਰਿਵਾਰ ਨੂੰ ਅਕਾਲ ਤਖਤ ਤੇ ਆਉਣ ਦੀ ਲੋੜ ਨਹੀਂ ਸੀਗੀ। ਉਹਨਾਂ ਨੇ ਦੇਖੋ ਆਪਦੇ ਆਪ ਨੂੰ ਪਹਿਲਾਂ ਵੀ ਜੋ ਵੀ ਹਾਲਾਤ ਪੰਜਾਬ ਦੇ ਬਣੇ ਹੋਏ ਸੀ, ਬਹੁਤ ਮਾੜੇ ਹਾਲਾਤ ਹੋ ਗਏ ਸੀ, ਉਸ ਨੂੰ ਦੇਖਦੇ ਉਹਨਾਂ ਨੇ ਪਹਿਲਾਂ ਵੀ ਮਾਹੌਲ ਸੰਭਾਲਿਆ ਤੇ ਹੁਣ ਉਹੀ ਖਾਲਿਸਤਾਨ ਮੂਵਮੈਂਟ ਦੇ ਲੋਕ ਪੰਜਾਬ ਨੂੰ ਇੱਕ ਧਾਰਮਿਕ ਰੰਗ ਦੇਣ ਦੇ ਮਾਰੇ ਫਿਰਦੇ ਸੀ। ਉਹਨਾਂ ਨੇ ਉਸ ਧਾਰਮਿਕ ਸਥਾਨ ਤੇ ਜਾ ਕੇ ਆਪਦੀਆਂ ਭੁੱਲਾਂ ਬਖਸ਼ੀਆਂ ਫਿਰ ਵੀ ਮੰਨ ਲਈਆਂ ਤੇ ਉਹ ਆਪਦੀ ਸੇਵਾ ਪੂਰੀ ਇਮਾਨਦਾਰੀ ਨਾਲ ਨਿਭਾ ਰਹੇ ਹਨ, ਸਾਰਾ ਪਰਿਵਾਰ ਲੱਗ ਕੇ। ਦੇਖੋ ਜੀ, ਜਿਵੇਂ ਕਿ ਹੁਣ ਆਪਾਂ ਦੇਖਦੇ ਹਾਂ ਕਿ ਕਦੇ ਖਾਲਿਸਤਾਨ ਵਾਲੇ ਕਦੇ ਕੰਧਾਂ ਤੇ ਲਿਖ ਦਿੰਦੇ ਹਨ ਖਾਲਿਸਤਾਨ ਜਿੰਦਾਬਾਦ। ਇਹ ਸਾਰੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ ਤੇ ਜਿਹੜੇ ਇਹਨਾਂ ਦੇ ਏਜੰਸੀਆਂ ਦੇ ਬੰਦੇ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਫੈਲੇ ਹੋਏ ਆ, ਜਿਵੇਂ ਕਿ ਪਿੱਛੇ ਦੇਖਿਆ ਗਿਆ ਲੁਧਿਆਣੇ ਦੇ ਵਿੱਚ ਆਪਣੇ ਪੈਟਰੋਲ ਬੰਬ ਸਿੱਟ ਕੇ ਦੋ ਹਿੰਦੂ ਲੀਡਰਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ, ਜੋ ਉਹਨਾਂ ਨੂੰ ਫੜੇ ਗਏ ਤੇ ਉਹ ਪਤਾ ਲੱਗਿਆ ਕਿ ਉਹ ਪਾਕਿਸਤਾਨ ਤੋਂ ਸਿਸਟਮ ਚੱਲ ਰਿਹਾ ਸੀ ਸਾਰਾ। ਸਾਡੀ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਕਿ ਇਹਨਾਂ ਲੋਕਾਂ ਨੂੰ ਜਲਦ ਤੋਂ ਜਲਦ ਫੜੇ ਜਾਣ, ਜਾਂ ਕਿ ਕੋਈ ਪੰਜਾਬ ਦੇ ਵਿੱਚ ਵੱਡੀ ਘਟਨਾ ਨੂੰ ਅੰਜਾਮ ਨਾ ਦੇ ਸਕਣ ਇਹ।
ਸ਼ਿਵਸੈਨਾ ਹਿੰਦ ਕਿਸ ਤਰ੍ਹਾਂ ਦਾ ਪ੍ਰਯਾਸ ਕਰੂਗੀ ਜੀ ਜਾਗਰੂਕਤਾ ਫੈਲਾਉਣ ਵਾਸਤੇ?
ਅਸੀਂ ਹਿੰਦੂ ਭਾਈਚਾਰੇ ਦਾ ਪਹਿਲੇ ਦਿਨ ਤੋਂ ਹੀ ਇਹ ਕਹਿ ਰਹੇ ਹਾਂ ਕਿ ਸਿੱਖ ਹਿੰਦੂ ਇੱਕੋ ਹੀ ਚੀਜ਼ ਹਨ, ਨੌ ਮਾਸ ਦਾ ਸਾਡਾ ਰਿਸ਼ਤਾ ਹੈ, ਇਹਦੇ ਵਿੱਚ ਕੋਈ ਨਹੀਂ। ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਲੋਕਾਂ ਦੇ ਮਗਰ ਲੱਗ ਕੇ ਪੰਜਾਬ ਦਾ ਮਾਹੌਲ ਨਾ ਖਰਾਬ।